ਹੋਇਆ ਹੋਇਆ ਬੱਚੀ ਲਈ। ਪਾਈਏ ਜੀ? ਹਾਂਜੀ, ਰੈਡੀ ਹੋ? ਚਲੋ ਵੀ, ਕਲੈਪਿੰਗ ਕਰਕੇ ਰੌਲਾ ਪਾ ਕੇ ਦੱਸੀਏ ਆਪਾਂ।
ਤੁਹਾਡੇ ਸਾਹਮਣੇ ਵਰਕਆਊਟ ਕਰੂਗੀ।
ਤਾੜੀਆਂ ਦੇ ਨਾਲ ਆਪਾਂ, ਤਾੜੀਆਂ ਦੀ ਗੂੰਜ ਪੈਣੀ ਚਾਹੀਦੀ ਹੈ ਨਾਲ ਦੇ ਪਿੰਡਾਂ 'ਚ। ਛੋਟੀ ਜਿਹੀ ਬੱਚੀ ਹੈ, ਦੇਖੋ।
ਚਲੋ ਵੀ,
ਸ਼ਾਬਾਸ਼। ਪਾਪਾ ਨੇ ਪਿੱਛੇ ਅੱਗੇ ਅੱਗੇ।
ਸ਼ਾਬਾਸ਼।
ਕਲੈਪਿੰਗ ਹੋਈ। ਵਾਹ ਜੀ ਵਾਹ, ਕਿਆ ਬਾਤ ਆ, ਬਹੁਤ ਸੋਹਣਾ।
ਕਰ, ਕਰ, ਚੱਲ, ਚੱਲ।
ਵਾਹ ਜੀ ਵਾਹ, ਕਿਆ ਬਾਤ ਹੈ ਜੀ, ਦੇਖੋ।
ਕਿਆ ਬਾਤ, ਕਿਆ ਬਾਤ ਆ ਬਈ।
ਵਾਹ। ਹਾਂ, ਹਾਂ। ਕਲੈਪਿੰਗ ਕਰਦੇ ਜੀ, ਕਲੈਪਿੰਗ, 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 ਕਲੈਪਿੰਗ ਨਹੀਂ ਰੁਕਣੀ ਚਾਹੀਦੀ। ਤਾੜੀਆਂ, ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ ਸਾਰੇ ਬੱਚਿਆਂ ਦੀਆਂ, ਵੱਡਿਆਂ ਦੀਆਂ, ਛੋਟਿਆਂ ਦੀਆਂ। ਤਾਂ ਇਹ ਕਲੈਪਿੰਗ ਹੀ ਹੁੰਦੀ ਆ ਜਿਹੜੇ ਕਿ ਇੱਕ ਹੌਸਲਾ ਜਿਹੜਾ ਉਹ ਪਲੇਅਰ ਤੋਂ, ਖਿਡਾਰੀਆਂ ਤੋਂ ਕਲੈਪਿੰਗ ਹੀ ਕਰਵਾ ਸਕਦਾ। ਪੂਰਾ ground ਆਪਣਾ ਕਲੈਪਿੰਗ ਦੇ ਨਾਲ ਗੂੰਜਣਾ ਚਾਹੀਦਾ ਹੈਗਾ। ਬਹੁਤ ਵਧੀਆ। ਨਿੱਕੀ ਨੰਨ੍ਹੀ ਹਕੀਕਤ ਕੌਰ ਸਿਵੀਆਂ, NRI brothers group ਦੀਵਾਨਾ ਵੱਲੋਂ ਇਸ ਬੱਚੀ ਦਾ ਵਿਸ਼ੇਸ਼ ਸਨਮਾਨ ਕੀਤਾ ਜਾਣਾਗਾ। ਛੋਟੀ ਜਿਹੀ ਬੱਚੀ, ਵਾਹ ਬਈ ਵਾਹ, ਕਿਆ ਬਾਤ ਆ, ਕਿਆ ਲੈਅ ਬਣਦੀ ਆ। ਸਾਡੇ ਵੱਡੇ ਬੱਚਿਆਂ ਤੋਂ ਨਹੀਂ ਲੈਅ ਬਣਦੀ ਇਸ ਤਰ੍ਹਾਂ ਦੀ, ਜਿਹੜੀ 3 ਸਾਲ ਦੀ ਬੱਚੀ ਨੂੰ ਇੰਨੀ ਵਧੀਆ ਟ੍ਰੇਨਿੰਗ ਕਰਾਈ ਆ ਇਸ ਦੇ ਪਿਤਾ ਜੀ ਨੇ। ਤਾਂ ਇਹਨਾਂ ਦੇ ਪਿਤਾ ਜੀ ਨੇ ਹਰਪ੍ਰੀਤ ਸਿੰਘ ਜੀ ਜਗਰਾਉਂ ਤੋਂ, ਜਿਹੜੇ ਕਿ ਬਹੁਤ, ਵਾਹ ਬਈ ਵਾਹ, ਕਿਆ ਬਾਤ ਆ, ਆਹਾ।
ਕਿਉਂਕਿ ਜਿਹੜੀਆਂ ਚੀਜ਼ਾਂ ਅਸੀਂ ਹੁਣ ਸਿੱਖਦੇ ਹਾਂ, ਮਤਲਬ ਸਪੀਡ ਵਰਕ ਦੇ ਵਿੱਚ, ਇਹ ਬੱਚੀ ਹੁਣ ਕਰ ਰਹੀ ਹੈ ਜੀ। ਕਿਉਂਕਿ ਦੇਖ ਲਓ, ਜਿਹੜੀਆਂ ਚੀਜ਼ਾਂ ਹੁਣ ਆਪਾਂ ਕਰ ਰਹੇ ਹਾਂ। ਸ਼ਾਬਾਸ਼, ਸ਼ਾਬਾਸ਼ ਬਈ।
ਮੂੰਹ ਵਾਲੀ ਰਹਿ ਗਈ।
ਦਾਦੀ ਮਾਂ, ਦਾਦੀ ਮਾਂ, ਅਸੀਂ ਕਿਉਂ ਰਹੀਏ ਸਾਡੀ ਮਾਂ।
ਸਿਰੇ ਤੱਕ ਜਾਣਾ।
ਸ਼ਾਬਾਸ਼ ਬਈ, ਸ਼ਾਬਾਸ਼।
ਬੱਚੀ ਦੇ ਹੌਸਲੇ ਲਈ ਜ਼ੋਰਦਾਰ ਤਾੜੀਆਂ।
ਐਂਡ ਤੱਕ ਜਾਣਾ।
ਸ਼ਾਬਾਸ਼, ਸ਼ਾਬਾਸ਼ ਬਈ।
Very good, very good. Last ਰਹਿ ਗਿਆ, ਇੱਕ ਰਹਿ ਗਿਆ।
ਦਾਦੀ ਮਾਂ, ਦਾਦੀ ਮਾਂ, ਅਸੀਂ ਕਿਉਂ ਰਹੀਏ ਸਾਡੀ ਮਾਂ, ਲੱਕ ਧੀ ਤਾਂ ਡਾਕੀ ਰੋਂਦੀ, ਕਿੱਥੋਂ ਲੱਭੀਏ ਮਰਗਾਬੀ ਮਾਂ।
ਦੇਖੀਏ ਜੀ, ਵਰਕਆਊਟ ਪੂਰਾ ਕਰਦੀ ਹੈ, ਇਹ ਨਹੀਂ ਹੈਗਾ ਵੀ ਵਿਚਾਲੇ ਛੱਡ ਕੇ ਚਲੀ ਗਈ ਜਾਂ ਬਈ ਥੋੜਾ ਜਿਹਾ ਉਹਨੇ ਰੈਪੀਟੀਸ਼ਨ ਪੂਰਾ ਨਹੀਂ ਕੀਤਾ, ਲਾਸਟ ਤੱਕ ਆਪਦਾ ਵਰਕ ਪੂਰਾ ਕਰਦੀ ਹੈ।
ਗੁਰਚਰਨ ਸਿੰਘ ਸਾਡੇ ਦੀਵਾਨਾ ਪਿੰਡ ਤੋਂ।
ਕਲੈਪਿੰਗ ਸਾਰੇ ਬੱਚੇ, ਸ਼ਾਬਾਸ਼।
ਸ਼ਾਬਾਸ਼, ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ ਹਕੀਕਤ, ਬਹੁਤ ਵਧੀਆ।
ਸਰਪੰਚ ਰਣਧੀਰ ਸਿੰਘ ਢਿੱਲੋਂ ਵੱਲੋਂ ਵੀ ਇਸ ਬੱਚੀ ਲਈ 100 ਰੁਪਈਆ ਸਹਾਇਤਾ ਆਈ ਹੈ। ਚਮਕੌਰ ਸਿੰਘ ਬੁਰਜ ਕਲਾਲੇ ਤੋਂ ਕਲੈਪਿੰਗ ਕਰ ਰਹੇ ਰੁਪਈਆ।
ਸ਼ਾਬਾਸ਼ ਬਈ, ਸ਼ਾਬਾਸ਼, ਸ਼ਾਬਾਸ਼।
100 ਰੁਪਈਆ।
ਸ਼ਾਬਾਸ਼।
ਨਰੋਤਮ ਸਿੰਘ ਜੀ 100 ਰੁਪਈਆ।
ਹਾਰਡ ਵਰਕ ਟੀਮ ਮੰਡੀ ਕਲਾਂ ਤੋਂ।
ਵਾਸਤੇ ਕਿਉਂਕਿ ਲਾਸਟ, ਲਾਸਟ exercise, ਲਾਸਟ exercise. ਸ਼ਾਬਾਸ਼ ਬਈ, ਸ਼ਾਬਾਸ਼।
ਸਰਪੰਚ।
ਬਹੁਤ ਵਧੀਆ, ਬਹੁਤ ਵਧੀਆ। ਕਲੈਪਿੰਗ ਕਰੋ, ਲਾਸਟ exercise ਹਕੀਕਤ ਦੀ।
ਅਤੇ ਉਹਨਾਂ ਦੀ ਸਾਰੀ ਟੀਮ, ਉਹਨਾਂ ਦਾ ਅਸੀਂ ਧੰਨਵਾਦ ਕਰਦੇ
ਬਾਬਾ ਸ਼ੇਖ ਫਰੀਦ।
ਨਰੋਤਮ ਸਿੰਘ ਜੀ ਸਾਡੇ ਦੀਵਾਨਾ ground ਦੇ, ਉਹ ਵੀ ਬੱਚੀ ਨੂੰ 100 ਰੁਪਈਆ। ਸਾਡੇ ਬਾਬਾ ਜੀ ਫੌਜੀ,
ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜਾ ਅਤੇ ਖੇਡ ground ਰੈਸਰ ਵੱਲੋਂ ਕੋਚ ਸਾਹਿਬ ਜੀ 500 ਰੁਪਏ ਦਾ, ਸੂਬੇਦਾਰ ਸੁਖਦੇਵ ਸਿੰਘ ਜੀ ਬੱਚੀ ਦੇ ਲਈ 100 ਰੁਪਏ ਦਾ ਵਿਸ਼ੇਸ਼ ਸਹਿਯੋਗ ਆ। ਤਾਂ ਆਪਾਂ ਵੀ ਆਪਣੇ ਬੱਚਿਆਂ ਨੂੰ, ਸਾਡੇ ਕੋਲੇ ਬਹੁਤ ਪ੍ਰੋਫੈਸ਼ਨਲ ਕੋਚ ਬਲਕਾਰ ਸਿੰਘ ਜੀ, ਮੁਖਤਿਆਰ ਸਿੰਘ ਜੀ, ਕਬੱਡੀ ਦੇ ਵੀ ਕੋਚ ਸਾਡੇ ਕੋਲੇ, ਤੇ ਆਪਾਂ ਸਾਰੇ ਧਿਆਨ ਦਈਏ ਆਪੋ ਆਪਣੇ ਬੱਚਿਆਂ ਦੇ ਉੱਪਰ, ਬੱਚਿਆਂ ਨੂੰ।